ਸਾਬਕਾ ਚੇਅਰਮੈਨ ਅਤੇ ਮੌਜੂਦਾ ਕੌਂਸਲਰਾਂ ਸਨੇ ਦੋ ਦਰਜਨ ਤੋਂ ਵੱਧ ਕਾਂਗਰਸੀ ਭਾਜਪਾ 'ਚ ਸ਼ਾਮਲ ਹੋਏ। ਅੱਜ ਮਹਾਰਾਣੀ ਪ੍ਰਨੀਤ ਕੌਰ ਨੂੰ ਵੱਡਾ ਹੁੰਗਾਰਾ ਉਦੋਂ ਮਿਲਿਆ ਜਦੋਂ ਦੋ ਦਰਜਨ ਤੋਂ ਵੱਧ ਕਾਂਗਰਸੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਪ੍ਰਦੁਮਨ ਸਿੰਘ, ਜਸਬੀਰ ਸਿੰਘ, ਅਵਿਨਾਸ਼ ਡੰਗ ਤੇ ਹੋਰ ਕਾਂਗਰਸੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ, ਜਿਨ੍ਹਾਂ ਦਾ ਮਹਾਰਾਣੀ ਪ੍ਰਨੀਤ ਕੌਰ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਜੀਵਨ ਗਰਗ ਤੇ ਕੁਝ ਹੋਰ ਕਾਂਗਰਸੀ ਅੱਜ ਸ਼ਾਮਲ ਨਹੀਂ ਹੋ ਸਕੇ। ਕਿਸੇ ਕਾਰਨਾਂ ਤੋਂ ਜੀਵਨ ਗਰਗ ਨੂੰ ਡਿੱਗਣ ਨਾਲ ਸਿਰ 'ਚ ਸੱਟ ਲੱਗ ਗਈ। ਮਹਾਰਾਣੀ ਪ੍ਰਨੀਤ ਕੌਰ ਨੇ ਉਸ ਦੇ ਗ੍ਰਹਿ ਵਿੱਚ ਉਸ ਦਾ ਪਤਾ ਲੈਣ ਲਈ ਗਏ। ਮਹਾਰਾਣੀ ਪ੍ਰਨੀਤ ਕੌਰ ਨੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਹਜ਼ਾਰਾਂ ਦੀ ਸੰਖਿਆ ਵਿੱਚ ਵਰਕਰਾਂ ਨੇ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਤੇ ਭਾਜਪਾ ਵਿੱਚ ਸ਼ਾਮਲ ਹੋਏ ਪ੍ਰਦਮਨ ਸਿੰਘ ਨੇ ਕਿਹਾ ਕਿ ਮਹਾਰਾਣੀ ਪ੍ਰਨੀਤ ਕੌਰ ਨਾਲ ਮੇਰੇ ਪਰਿਵਾਰਕ ਸਬੰਧ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਓਕੇ ਜੀ।
ਉਹ ਕਿੱਥੇ ਨੇ ਜੀ ਉਹ?
ਆ ਰਹੇ ਜੀ, ਇੱਕ ਮਿੰਟ, ਲੈਣ ਗਏ ਜੀ।
ਹਲੇ ਤੇਜ਼ ਹੋਰ ਹੋਊਗਾ। ਸਾਰੇ ਹੁਣ ਰਣਨੀਤੀ 'ਚ ਆ ਗਏ। ਇੱਕ ਵਾਰੀ ਕਾਗਜ਼ ਸਾਰਿਆਂ ਨੇ ਦਖਲ ਕਰ ਲਏ, ਮੈਂ ਵੀ 13 ਤਰੀਕ ਨੂੰ ਭਰਨੇ ਹੀ ਹੈ, ਤਾਂ ਉਸ ਦੇ ਬਾਅਦ ਅਖੀਰਲੇ 2 ਹਫ਼ਤਿਆਂ ਦੇ ਵਿੱਚ ਜ਼ਿਆਦਾ ਤੇਜ਼ ਹੁੰਦਾ।
13 ਸੀਟਾਂ ਤੇ ਬੀਜੇਪੀ ਨੇ ਐਲਾਨ ਕਰਤੇ ਸਾਰੇ ਕੈਂਡੀਡੇਟ।
ਹਾਂਜੀ।
ਤੇ ਤੁਸੀਂ ਕਿਆ ਦੇਖ ਰਹੇ ਹੋ ਪੰਜਾਬ ਦੇ ਵਿੱਚ?
ਦੇਖੋ, ਬੀਜੇਪੀ ਜ਼ਰੂਰ ਆਪਣੇ ਪੈਰ ਧਰੂਗੀ, ਆਪਣੀ ਜਿੱਤ ਪ੍ਰਾਪਤ ਕਰੂਗੀ ਔਰ 2027 ਦੀ ਤਿਆਰੀ ਹੋਏਗੀ ਇੱਥੇ ਆਪਣੀ ਸਰਕਾਰ ਬਣਾਉਣ ਦੀ।
2027 ਚ ਪੰਜਾਬ ਦੇ ਵਿੱਚ ਮਤਲਬ ਬੀਜੇਪੀ ਦੀ ਸਰਕਾਰ ਬਣੇਗੀ?
ਹਾਂਜੀ, ਬਣੂਗੀ, ਜ਼ਰੂਰ ਬਣੂਗੀ।
ਕੱਲ ਕੇਜਰੀਵਾਲ ਸਾਹਿਬ ਨੂੰ ਜਿਸ ਤਰ੍ਹਾਂ ਇੰਟਰਿਮ ਜ਼ਮਾਨਤ ਮਿਲੀ ਹੈ 1 ਤਾਰੀਖ ਤੱਕ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ? ਉਹ ਕਹਿ ਰਹੇ ਜੀ ਸਾਡੇ ਨਾਲ ਧੱਕਾ ਹੋਇਆ ਹੈ, ਇਹ ਹੋਇਆ ਹੈ।
ਦੇਖੋ, ਕਾਨੂੰਨੀ ਤੌਰ ਤੇ ਗਏ ਸੀ, ਕਾਨੂੰਨੀ ਤੌਰ ਤੇ ਆਏ ਹੈ, ਇਹ ਕਾਨੂੰਨ ਦਾ ਹੀ ਚੱਲੂਗਾ। ਇਸ ਦੇ ਉੱਤੇ ਮੈਂ ਅੱਗੇ ਕੁਝ ਨਹੀਂ ਕਹਿ ਸਕਦੀ।
1 ਤਾਰੀਖ ਨੂੰ ਫਿਰ ਵਾਪਸ ਜਾਣਾ ਪਊਗਾ ਜਿਹੜਾ ਆਰ ਬਈ 1 ਤਾਰੀਖ ਤੱਕ ਹੀ ਉਹਨਾਂ ਨੂੰ ਜ਼ਮਾਨਤ ਜਿਹੜੀ ਮਿਲੀ ਹੈ।
ਇਹ ਜੀ ਕਾਨੂੰਨ ਹੀ ਤੈਅ ਕਰੂਗਾ ਔਰ ਜੋ ਹੋਊਗਾ ਕਾਨੂੰਨੀ ਤੌਰ ਤੇ ਹੋਊਗਾ।
ਮਹਾਰਾਣੀ ਅੱਜ ਪ੍ਰਦਮਨ ਸਿੰਘ ਜਾਂ ਕਈ ਮਤਲਬ ਕਿ ਆਗੂ ਕਾਂਗਰਸੀ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਿਲ ਹੋ ਰਹੇ, ਸਾਨੂੰ ਪਤਾ ਲੱਗਿਆ, ਜਿਵੇਂ ਜੀਵਨ ਗਰਗ ਹੋ ਗਏ ਜਾਂ ਮਤਲਬ ਕਿ ਸੁਖਬੀਰ ਲੋਹਰੀ ਹੋ ਗਏ, ਕਈ ਮਤਲਬ ਕਿ ਆਗੂ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਿਲ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਖੁਸ਼ੀ ਹੋਈ। ਪਹਿਲੇ ਮੈਂ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਗਈ ਔਰ ਜਿਹੜਾ ਮੇਰਾ ਪਰਿਵਾਰ ਸੀ ਉਹ ਹੁਣ ਮੇਰੇ ਨਾਲ ਹੀ ਸ਼ਾਮਲ ਹੋ ਰਿਹਾ।
ਮਤਲਬ ਪੰਜਾਬ ਦੇ ਵੀ ਸਰਕਾਰ
ਜੇ ਤੁਸੀਂ ਕੀਤੀ, ਮੈਂ ਤਾਂ ਕਹਿੰਦੀ ਹਾਂ ਕਿ ਜੋ ਆਪ ਦੀ ਸਰਕਾਰ ਝਾੜੂ ਵਾਲੀ ਇਹ ਗੱਲ ਕਰਦੀ ਹੈ, ਉਹ ਮਾਇਨੇ ਨਹੀਂ ਰੱਖਦੀ, ਕਿਉਂਕਿ ਜੋ ਕਾਂਗਰਸ ਹੈ ਉਹ ਸਾਬਤ ਹੋ ਗਿਆ ਕਿ ਆਪ ਦੀ ਬੀ ਟੀਮ ਹੈ। ਇੱਥੇ ਚਾਹੇ ਆਪਸ ਦੇ ਵਿੱਚ ਕੋਈ ਫਰੈਂਡਲੀ ਮੈਚ ਕਰਦੇ ਹੋਣ, ਕੁਝ ਕਰਦੇ ਹੋਣ, ਬਾਕੀ ਹਿੰਦੁਸਤਾਨ ਦੇ ਵਿੱਚ ਤਾਂ ਉਹਨਾਂ ਨੇ ਇੱਕ ਗੱਠਜੋੜ ਕੀਤੀ ਹੋਈ ਹੈ। ਉਸ ਗੱਠਜੋੜ ਦਾ ਅਸਰ ਇਹਦੇ ਬਾਅਦ ਇੱਥੇ ਵੀ ਪਊਗਾ।
ਸੋ ਜੋ ਇਹ ਕਹਿੰਦੇ ਨੇ, ਕਿਸੇ ਗੱਲ ਦੇ ਵਿੱਚ ਸੱਚ ਨਹੀਂ ਹੁੰਦੀ।
ਇਹ ਕਹਿ ਰਹੇ ਸੀ ਰੰਗਲਾ ਪੰਜਾਬ।
ਔਰ ਪਿੰਡ ਵੀ ਕੱਢ ਕੇ ਆਏ ਹੈ ਜਿੱਥੇ ਕਿਸਾਨਾਂ ਦਾ ਵਿਰੋਧ ਹੋਇਆ, ਪਰ ਉਹ ਆਪਣੀ ਥਾਂ, ਅਸੀਂ ਆਪਣੀ ਥਾਂ। ਵਧੀਆ ਪ੍ਰੋਗਰਾਮ ਹੋ ਗਏ ਔਰ ਇੱਥੇ ਗੁਰਦੁਆਰਾ ਸਾਹਿਬ ਔਰ ਦੋਨੋਂ ਮੰਦਰਾਂ 'ਚ ਮੱਥਾ ਟੇਕ ਕੇ, ਆਸ਼ੀਰਵਾਦ ਲੈ ਕੇ ਮੈਂ ਇੱਥੇ ਪਹੁੰਚੀ ਹਾਂ। ਦਫ਼ਤਰ ਦਾ ਉਦਘਾਟਨ ਕਰਾਂਗੇ ਹੁਣ ਔਰ ਫਿਰ ਰੋਡ ਸ਼ੋਅ ਔਰ ਬੜੇ ਵਧੀਆ ਤਰੀਕੇ ਦੇ ਨਾਲ ਅੱਜ ਮੇਰੀ ਸ਼ੁਰੂਆਤ ਹੋਈ ਹੈ।
ਭਾਈ ਸਾਹਿਬ, ਇਸ ਵਾਰ ਇਲੈਕਸ਼ਨ ਤੁਸੀਂ ਦੇਖ ਰਹੇ ਹੋ, ਪਹਿਲੇ ਵੀ ਆਪਾਂ ਤਿੰਨ ਚਾਰ ਇਲੈਕਸ਼ਨ ਰੁਕ ਜਾਏਗਾ।
ਸਾਹਿਬ ਸਿੰਘ
ਸਾਹਿਬ ਸਿੰਘ ਤੇ ਲੁਕੇ ਰਹਿੰਦੇ, ਦੇਖੋ ਪਿੱਛੇ।
ਕੀ ਹਾਲ ਹੈ?
ਸਾਹਿਬ ਸਿੰਘ ਤੂੰ ਅੱਗੇ ਨਾ ਹੋਏਗਾ, ਲੈਮਨ ਦੇ ਨਾਲ ਹੋ।
ਕੈਸੇ ਹੋ? ਸਤਿ ਸ਼੍ਰੀ ਅਕਾਲ।
ਸ਼ਾਮਿਲ ਹੋ ਰਹੇ, ਕਿਆ ਮਤਲਬ ਤੁਸੀਂ ਅੱਜ ਖਾਸ ਚੀਜ਼ ਦੇਖ ਰਹੇ ਹੋ ਇਸ ਚੀਜ਼ ਦੇ ਵਿੱਚ?
ਪਹਿਲਾਂ ਤਾਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਬੀਜੇਪੀ 'ਚ ਜੁਆਇਨ ਕਰ ਰਿਹਾ ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਬੀਜੇਪੀ ਦੀ ਟਿਕਟ ਦੇ ਕੇ ਪਟਿਆਲੇ ਤੋਂ ਉਹਨਾਂ ਨੂੰ ਕੈਂਡੀਡੇਟ ਬਣਾਇਆ, ਜਿਹੜੇ ਕਿ ਮੇਰੇ ਪਰਸਨਲ ਪਰਿਵਾਰਕ ਜਿਨ੍ਹਾਂ ਨਾਲ ਸੰਬੰਧ ਨੇ ਕਿ ਮੈਂ ਬੜੇ ਲੰਮੇ ਸਮੇਂ ਤੋਂ ਉਹਨਾਂ ਨਾਲ ਜੁੜਿਆ ਸੀ। ਉਹ ਹਰ ਦੁੱਖ ਤਕਲੀਫ ਦੇ ਵਿੱਚ ਮੇਰੇ ਨਾਲ ਖੜ੍ਹਦੇ ਰਹੇ। ਉਹਨਾਂ ਨੂੰ ਦੇਖਦੇ ਹੋਏ ਕਿ ਮੈਂ ਅੱਜ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਉਹਨਾਂ ਨੂੰ ਜਿਤਾਉਣ ਵਾਸਤੇ, ਉਹਨਾਂ ਦੀ ਮਦਦ ਕਰਨ ਵਾਸਤੇ ਅੱਜ ਮੈਂ ਬੀਜੇਪੀ ਜੁਆਇਨ ਕੀਤੀ।
ਸਾਹਿਬ, ਤੁਹਾਡੇ ਨਾਲ
ਤੁਸੀਂ ਬਹੁਤ ਘੱਟ ਲੋਕਾਂ ਨੂੰ ਕਹਿਣਾ, ਅੱਜ ਜ਼ਿਆਦਾ ਇਕੱਠ ਨਹੀਂ ਕਰਨਾ। ਅਸੀਂ ਤਾਂ ਸਿਰਫ ਇੱਕ ਸਾਡੇ ਪਰਿਵਾਰਕ ਦਾ, ਸਾਡੇ ਮੈਂ ਪੋਤਰਾ ਸੀ, ਉਹਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਅਤੇ ਉਹਦਾ ਫੰਕਸ਼ਨ ਵਾਸਤੇ ਮਹਾਰਾਣੀ ਸਾਹਿਬ ਸਾਨੂੰ ਵਧਾਈ ਦੇਣ ਵਾਸਤੇ ਇੱਥੇ ਆ ਰਹੇ ਨੇ।
ਠੀਕ।
ਓਕੇ।